ਰੋਲਾ ਤੁਸੀਂ ਵੇਖੋ, ਚਲਾਨ ਉਦੋਂ ਬੜਾ ਚਲਾਨ ਵਿਖਾਏ ਆ, ਚਲਾਨ ਕੱਢ ਕੇ ਮੇਰੇ ਹੱਥ 11,000 ਦਾ ਦਿੱਤਾ, ਮੈਨੂੰ ਕੀ ਕਰਾਂ? ਉਹਨਾਂ ਨੇ ਅੱਜ ਸਾਡੀ ਬੱਸ ਰੋਕੀ ਹੈ। ਬੱਸ ਦੇ ਕਾਗਜ਼ ਪੂਰੇ ਨੇ, ਪਰਮਿਟ ਪੂਰਾ ਹੈ, ਟੈਕਸ ਪੂਰੇ ਨੇ, ਹਰ ਚੀਜ਼ ਪੂਰੀ ਹੈ, ਫਿਰ ਵੀ ਬੱਸ ਰੋਕੀ ਗਈ ਹੈ। ਕਿਸ ਕਾਰਨ ਕਰਕੇ? ਪਹਿਲਾ ਰੂਲ ਕੱਢਿਆ ਗਿਆ ਜ਼ਿੰਦਗੀ 'ਚ ਹਿਮਾਚਲ 'ਚ ਕਿ ਸਾਰੀ ਸੰਗਤ ਦੀ ਲਿਸਟ ਬਣਾਓ। ਉਮਰ ਨਾ ਲਿਖਣ ਦਾ ਸਾਨੂੰ ਇਸ ਵੇਲੇ 25-25 ਹਜ਼ਾਰ ਰੁਪਈਆ ਸਾਡੇ ਕੋਲ ਚਲਾਨ ਮੰਗਿਆ ਜਾ ਰਿਹਾ, ਜੁਰਮਾਨਾ। ਹੁਣ ਇਹਨਾਂ ਨੂੰ 25-25 ਹਜ਼ਾਰ ਰੁਪਈਆ ਕਿੱਥੋਂ ਦਈਏ? ਡੀਸੀ ਸਾਹਿਬ ਦੀ ਕੋਲ ਆਈ ਹੈ ਮੈਡਮ ਨੂੰ ਕਿ ਇਹਨਾਂ ਨੂੰ ਸੰਗਤ ਨੂੰ ਜਾਣ ਦਿਓ, ਜੋ ਟੈਕਸ ਬਣਦਾ ਲੈ ਲਓ। ਮੈਡਮ ਨੇ ਫਿਰ ਧੱਕੇ ਨਾਲ ਚਲਾਨ ਕੱਟ ਕੇ ਸਾਡੇ ਹੱਥ 'ਚ 15-15 ਹਜ਼ਾਰ ਦੇ ਚਲਾਨ ਥਮਾ ਦਿੱਤੇ। ਜੇਕਰ ਪੰਜਾਬੀ ਆਣਾ ਇੱਥੇ ਬੰਦ ਹੋ ਜਾਣ, ਇੱਥੇ ਕੋਈ ਹੱਲ ਕਿਸੇ ਦਾ ਨਹੀਂ ਹੋਣਾ, ਕਿਸੇ ਦਾ ਕਾਰੋਬਾਰ ਨਹੀਂ ਹਿਮਾਚਲ 'ਚ ਚੱਲਣਾ।
ਪੰਜਾਬ ਤੋਂ ਮਨੀਕਰਨ ਸਾਹਿਬ ਜਾ ਰਹੀਆਂ ਸੰਗਤਾਂ ਦੀਆਂ ਬੱਸਾਂ ਰੋਕਣ ਦਾ ਮਾਮਲਾ ਹੁਣ ਸਾਹਮਣੇ ਆਇਆ ਹੈ। ਜੀ ਹਾਂ, ਤੁਹਾਨੂੰ ਦੱਸ ਦਈਏ ਕਿ ਹਿਮਾਚਲ ਦੇ RTO ਨੇ ਸੰਗਤਾਂ ਨਾਲ ਭਰੀਆਂ ਹੋਈਆਂ ਬੱਸਾਂ ਨੂੰ ਰੋਕਿਆ ਤੇ ਉਹਨਾਂ ਦੇ ਮੋਟੇ ਚਲਾਨ ਕੱਟੇ ਨੇ, ਜਿਸ ਤੋਂ ਬਾਅਦ ਡਰਾਈਵਰਾਂ ਦੀ RTO ਦੇ ਨਾਲ ਬਹਿਸਬਾਜ਼ੀ ਹੁੰਦੀ ਹੋਈ ਵੀ ਨਜ਼ਰ ਆਈ ਹੈ। ਦੱਸ ਦਈਏ ਕਿ ਬੱਸਾਂ ਨੂੰ ਹਿਮਾਚਲ ਪ੍ਰਦੇਸ਼ ਦੇ ਬਿਲਾਸਪੁਰ ਨੇੜੇ ਰੋਕਿਆ ਗਿਆ ਤੇ RTO ਵੱਲੋਂ ਉਹਨਾਂ ਦੇ ਕਾਗਜ਼ਾਂ ਦੀ ਜਾਂਚ ਪੜਤਾਲ ਕੀਤੀ ਗਈ।
ਇਹ ਰੋਲਾ ਤੁਸੀਂ ਵੇਖੋ, ਚਲਾਨ ਉਦੋਂ ਬੜਾ ਚਲਾਨ ਵਿਖਾਏ ਆ, ਚਲਾਨ ਕੱਢ ਕੇ ਮੇਰੇ ਹੱਥ 11,000 ਦਾ ਦਿੱਤਾ, ਮੈਨੂੰ ਕੀ ਕਰਾਂ?
ਭਾਈ, ਸਾਨੂੰ ਵੀ ਦਿੱਤਾ ਉਹਨਾਂ ਨੇ ਚਲਾਨ, ਸਾਡਾ ਵੀ ਕੱਟਿਆ ਆ।
ਹਾਂ।
ਮੈਂ ਉਹਨਾਂ ਨੂੰ ਕਹਿ ਕੇ ਆਈ ਕਿ ਸੰਗਤ ਦੋਵੇਂ ਜਾਣੀਆਂ ਵੀ ਵੇਖੋ।
ਇਸ ਮੌਕੇ ਬੱਸ ਡਰਾਈਵਰਾਂ ਦਾ ਗੁੱਸਾ ਵੀ ਫੁੱਟਦਾ ਹੋਇਆ ਨਜ਼ਰ ਆਇਆ। ਉਹਨਾਂ ਕਿਹਾ ਕਿ ਉਹ 25-25 ਸਾਲ ਤੋਂ ਬੱਸਾਂ ਲੈ ਕੇ ਮਨੀਕਰਨ ਸਾਹਿਬ ਜਾ ਰਹੇ ਨੇ, ਪਰ ਅੱਜ ਤੱਕ ਉਹਨਾਂ ਨਾਲ ਅਜਿਹਾ ਨਹੀਂ ਹੋਇਆ। ਬੱਸਾਂ ਦੇ ਕਾਗਜ਼ ਪਰਮਿਟ ਪੂਰੇ ਹੋਣ ਦੇ ਬਾਵਜੂਦ ਵੀ ਉਹਨਾਂ ਨੂੰ ਰੋਕਿਆ ਗਿਆ ਤੇ ਉਹਨਾਂ ਦੇ 15-15 ਹਜ਼ਾਰ ਦੇ ਚਲਾਨ ਕੱਟ ਕੇ ਹੱਥ ਵਿੱਚ ਫੜਾ ਦਿੱਤੇ ਗਏ।
ਸਤਿ ਸ਼੍ਰੀ ਅਕਾਲ ਜੀ। ਚੱਕਰ ਇਹ ਹੈ ਜੀ, ਅਸੀਂ 25 ਸਾਲ ਤੋਂ ਮਨੀਕਰਨ ਲਈ ਬੱਸਾਂ ਪੰਜਾਬ ਤੋਂ ਲੈ ਕੇ ਜਾ ਰਹੇ ਹਾਂ। ਅੱਜ ਪਹਿਲੀ ਵਾਰ, ਅੱਜ ਤੋਂ 3 ਹਫ਼ਤੇ ਪਹਿਲਾਂ ਵੀ ਇੱਕ ਬੱਸ ਗਈ, ਕੋਈ ਰੋਕ ਟੋਕ ਨਹੀਂ ਹੋਈ। ਕੋਈ ਮੈਡਮ ਆਏ ਦੇ ਨਵੇਂ RTO, ਉਹਨਾਂ ਨੇ ਅੱਜ ਸਾਡੀ ਬੱਸ ਰੋਕੀ ਹੈ। ਬੱਸ ਦੇ ਕਾਗਜ਼ ਪੂਰੇ ਨੇ, ਪਰਮਿਟ ਪੂਰਾ ਹੈ, ਟੈਕਸ ਪੂਰੇ ਨੇ, ਹਰ ਚੀਜ਼ ਪੂਰੀ ਹੈ, ਫਿਰ ਵੀ ਬੱਸ ਰੋਕੀ ਗਈ ਹੈ। ਕਿਸ ਕਾਰਨ ਕਰਕੇ? ਪਹਿਲਾ ਰੂਲ ਕੱਢਿਆ ਗਿਆ ਜ਼ਿੰਦਗੀ 'ਚ ਹਿਮਾਚਲ 'ਚ ਕਿ ਸਾਰੀ ਸੰਗਤ ਦੀ ਲਿਸਟ ਬਣਾਓ। ਲਿਸਟ ਜੇਕਰ ਉਹਨਾਂ ਨੂੰ ਦੇ ਦਿੱਤੀ ਹੈ, ਹੁਣ ਆਵਾਜ਼ ਦੇ ਰਹੇ ਨੇ ਜੀ ਇਹ ਤੇ ਉਮਰ ਕਿਉਂ ਨਹੀਂ ਲਿਖੀ? ਉਮਰ ਨਾ ਲਿਖਣ ਦਾ ਸਾਨੂੰ ਇਸ ਵੇਲੇ 25-25 ਹਜ਼ਾਰ ਰੁਪਈਆ ਸਾਡੇ ਕੋਲ ਚਲਾਨ ਮੰਗਿਆ ਜਾ ਰਿਹਾ, ਜੁਰਮਾਨਾ। ਇਹ ਦੱਸੋ, ਇੰਨੀ ਸੰਗਤ ਦਾ 10-10 ਰੁਪਈਏ ਇਕੱਠੇ ਕਰਕੇ ਸੰਗਤ ਲੈ ਕੇ ਆਈ ਦੀ ਹੈ, ਹੁਣ ਇਹਨਾਂ ਨੂੰ 25-25 ਹਜ਼ਾਰ ਰੁਪਈਆ ਕਿੱਥੋਂ ਦਈਏ? ਡੀਸੀ ਸਾਹਿਬ ਦੀ ਕੋਲ ਆਈ ਹੈ ਮੈਡਮ ਨੂੰ ਕਿ ਇਹਨਾਂ ਨੂੰ ਸੰਗਤ ਨੂੰ ਜਾਣ ਦਿਓ, ਜੋ ਟੈਕਸ ਬਣਦਾ ਲੈ ਲਓ। ਮੈਡਮ ਨੇ ਫਿਰ ਧੱਕੇ ਨਾਲ ਚਲਾਨ ਕੱਟ ਕੇ ਸਾਡੇ ਹੱਥ 'ਚ 15-15 ਹਜ਼ਾਰ ਦੇ ਚਲਾਨ ਥਮਾ ਦਿੱਤੇ। ਇਹ ਬੇਨਤੀ ਹੈ ਹਿਮਾਚਲ ਸਰਕਾਰ ਨੂੰ, ਇਹਦਾ ਕੋਈ ਹੱਲ ਕਰੋ। ਜੇਕਰ ਪੰਜਾਬੀ ਆਣਾ ਇੱਥੇ ਬੰਦ ਹੋ ਜਾਣ, ਇੱਥੇ ਕੋਈ ਹੱਲ ਕਿਸੇ ਦਾ ਨਹੀਂ ਹੋਣਾ, ਕਿਸੇ ਦਾ ਕਾਰੋਬਾਰ ਨਹੀਂ ਹਿਮਾਚਲ 'ਚ ਚੱਲਣਾ।
ਦੱਸਦੀ ਕਿ ਡਰਾਈਵਰਾਂ ਦਾ ਗੁੱਸਾ ਹਿਮਾਚਲ ਸਰਕਾਰ ਤੇ ਫੁੱਟਦਾ ਦਿਖਾਈ ਦਿੱਤਾ। ਉਹਨਾਂ ਕਿਹਾ ਕਿ ਜੇਕਰ ਹਿਮਾਚਲ ਵਿੱਚ ਪੰਜਾਬੀ ਆਉਣੇ ਬੰਦ ਹੋ ਜਾਣ ਤਾਂ ਇਹਨਾਂ ਦਾ ਸਾਰਾ ਕਾਰੋਬਾਰ ਬੰਦ ਹੋ ਜਾਵੇਗਾ। ਇਹ ਵੀ ਦੱਸਦੀ ਕਿ ਪਿਛਲੇ ਕਈ ਦਿਨਾਂ ਤੋਂ ਲਗਾਤਾਰ ਪੰਜਾਬੀ ਤੇ ਹਿਮਾਚਲ ਦੇ ਲੋਕਾਂ ਦੇ ਵਿੱਚ ਵਿਵਾਦ ਵਾਧਾ ਹੋਇਆ ਨਜ਼ਰ ਆ ਰਿਹਾ, ਜਿਸ ਨੂੰ ਦੇਖਣ ਤੋਂ ਬਾਅਦ ਕੁਝ ਲੋਕਾਂ ਦੇ ਵੱਲੋਂ ਹਿਮਾਚਲ ਦਾ ਬਾਈਕਾਟ ਕਰਨ ਦੇ ਲਈ ਕੁਝ ਸਮੇਂ ਦੇ ਲਈ ਸਲਾਹ ਦਿੱਤੀ ਜਾ ਰਹੀ ਹੈ। ਸ਼੍ਰੀ ਅਨੰਦਪੁਰ ਸਾਹਿਬ ਤੋਂ ਬੁੱਧ ਸਿੰਘ ਰਾਣਾ, punjabi lok channel.